ਜਿੰਨੇ ਰੇਟ ਆਪਾਂ ਲੈ ਕੇ ਪਹੁੰਚਦੇ ਹਾਂ ਜੀ ਵੀਡੀਓ 'ਚ, ਤੁਹਾਨੂੰ ਪਤਾ ਹੀ ਹੈ ਜੀ, ਜਮਾ ਘੱਟ ਹੀ ਆਪਾਂ ਲੈ ਕੇ ਪਹੁੰਚਦੇ ਹਾਂ ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਇਹਦੇ ਵਿੱਚ ਤੁਹਾਨੂੰ ਦੋ ਤਾਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ ਜੀ, ਇੱਕ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, kothi ਹੈ, ਮਕਾਨ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਨਿਸ਼ਾਨ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਤਲਵੰਡੀ ਭਾਈ ਏਰੀਆ 'ਚੋਂ ਗੱਡੀ ਲੈ ਕੇ ਪਹੁੰਚੇ ਹਾਂ ਆਪਾਂ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਗੱਡੀ ਭੇਜੀ ਹੋਈ ਹੈ ਜੀ। ਸਾਰਾ ਕੁਝ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ ਤੇ ਗੱਡੀ ਦਾ ਰੰਗ ਦੇਖ ਲਓ ਜੀ, ਗੱਡੀ ਦੇ ਟਾਇਰ ਦੇਖ ਲਓ, ਸਾਰਾ ਕੁਝ ਫੋਟੋਆਂ 'ਚ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਮਾਲਕ ਨੇ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ, ਅੰਦਰ ਦੀਆਂ, ਬਾਹਰ ਦੀਆਂ, ਆਸੇ ਪਾਸਿਓਂ ਸਾਰੇ ਕਿਤੋਂ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ ਤੇ ਗੱਡੀ ਪਹਿਲੇ ਨਾਮ ਹੈ ਜੀ, ਐਨ ਓ ਸੀ ਮਿਲ ਜੂਗੀ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਅੱਸੀ ਤੋਂ ਪਚਾਸੀ ਪੈਸੇ ਮਾਲਕ ਨੇ ਟਾਇਰ ਦੱਸੇ ਨੇ, ਨਵੀਂ ਸਰਵਿਸ ਹੋਈ ਹੈ ਤੇ ਆਲਮੋਸਟ ਸਾਰੀ ਓਰੀਜਨਲ ਮਾਲਕ ਨੇ ਗੱਡੀ ਦੱਸੀ ਹੈ ਜੀ। ਬਾਕੀ ਤੁਸੀਂ ਜਾਓਗੇ, ਨਾਲੇ ਤਾਂ ਗੱਡੀ ਨੂੰ ਚੈੱਕ ਕਰ ਲਿਓ ਜੀ, ਨਾਲੇ ਕਾਗਜ਼ ਪੱਤਰ ਚੈੱਕ ਕਰ ਲਿਓ, ਅੰਦਰ ਬਾਹਰ ਦੀ ਕੰਡੀਸ਼ਨ ਦੇਖ ਲਿਓ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਤਾਂ ਮਾਲਕ ਨੇ ਇੱਕ ਲੱਖ ਤਰੇਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ, ਇੱਕ ਤਰੇਹਠ ਦੇ ਵਿੱਚੋਂ ਰੇਟ ਮਾੜਾ ਮੋਟਾ ਕੀਤਾ ਜਾਊਗਾ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਨੌਂ ਚਾਰ ਸੱਤ ਤਿੰਨ ਤਿੰਨ ਅਠਾਸੀ ਅੱਠ ਸੌ ਛਿਹੱਤਰ, ਚੁਰਾਨਵੇਂ ਸੱਤ ਸੌ ਤਿਰਾਸੀ ਅਠਾਸੀ ਅੱਠ ਸੌ ਛਿਹੱਤਰ ਮਾਲਕ ਦਾ ਨੰਬਰ ਹੈ, ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ। ਨੰਬਰ ਦੋ ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਜੈਨ ਗੱਡੀ ਲੈ ਕੇ ਪਹੁੰਚੇ ਹਾਂ ਜੀ, ਪੰਜਾਬ ਨੰਬਰ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਵਧੀਆ ਗੱਡੀ ਹੈ ਜੀ, ਚਿੱਟੇ ਰੰਗ ਦੀ ਹੈ। ਮਾੜੇ ਮੋਟੇ ਸਕ੍ਰੈਚ ਆਪਾਂ ਨੂੰ ਦੇਖਣ ਨੂੰ ਗੱਡੀ ਤੇ ਮਿਲਣਗੇ ਜ਼ਰੂਰ, ਪਰ ਗੱਡੀ ਚਲਾਉਣ 'ਚ ਬਹੁਤ ਵਧੀਆ ਸੀ, ਇੰਜਣ ਉਂਜਣ ਪੂਰਾ ਵਧੀਆ, ਅੰਦਰੋਂ ਵੀ ਕੰਡੀਸ਼ਨ ਠੀਕ ਪਈ ਹੈ। ਬਾਕੀ ਤੁਸੀਂ ਜਾਓਗੇ ਤੁਹਾਨੂੰ ਗੱਡੀ ਠੀਕ ਲੱਗੂਗੀ। ਤੇ ਰੇਟ ਦੀ ਆਪਾਂ ਗੱਲ ਕਰੀਏ, ਚਾਲੀ ਹਜ਼ਾਰ ਰੁਪਇਆ ਇੱਕ ਵਾਰੀ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਚਾਲੀ ਹਜ਼ਾਰ ਰੁਪਇਆ ਕੋਈ ਫਿਕਸ ਰੇਟ ਨਹੀਂ ਹੈਗਾ। ਸ਼ਾਇਦ ਤੁਸੀਂ ਇਹ ਪਹਿਲਾਂ ਵੀ ਦੇਖੀ ਹੋਵੇ ਗੱਡੀ ਤੇ ਮਾਲਕ ਨੇ ਛੇਤੀ ਤੋਂ ਛੇਤੀ ਵੇਚਣੀ ਹੈ, ਤਾਂ ਕਰਕੇ ਮਾਲਕ ਕਹਿੰਦੇ ਵੀ ਐਡ ਇੱਕ ਵਾਰੀ ਹੋਰ ਕਰ ਦਿਓ। ਵੈਸੇ ਤਾਂ ਆਪਾਂ ਇੱਕ ਵਾਰੀ ਐਡ ਕਰਦੇ ਹੁੰਦੇ ਆ ਜੀ, ਤੁਹਾਨੂੰ ਪਤਾ ਹੀ ਹੈ। ਮਾਲਕ ਨੂੰ ਪੈਸਿਆਂ ਦੀ ਲੋੜ ਆ, ਮਾਲਕ ਨੇ ਰਿਕੁਐਸਟ ਕੀਤੀ ਹੈ ਇੱਕ ਵਾਰੀ ਹੋਰ ਐਡ ਕਰਨ ਵਾਸਤੇ, ਤਾਂ ਕਰਕੇ ਆਪਾਂ ਤੁਹਾਨੂੰ ਗੱਡੀ ਦਿਖਾ ਰਹੇ ਹਾਂ ਜੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ ਗੱਡੀ, ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਹੈਗਾ ਜੀ ਲੁਧਿਆਣਾ, ਲੁਧਿਆਣੇ ਦੇ ਲਾਗੇ ਤਾਗੇ ਤੋਂ ਜਿੰਨੇ ਤੁਸੀਂ ਦੇਖ ਰਹੇ ਹੋ, ਬਾਕੀ ਕਿਤੋਂ ਵੀ ਦੇਖ ਰਹੇ ਹੋ ਜੀ, ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਰੇਟ ਠੀਕ ਲੱਗਿਆ ਤਾਂ ਲੁਧਿਆਣਾ ਇਹਨਾਂ ਨੇ ਲੋਕੇਸ਼ਨ ਦੱਸੀ ਹੈ। ਜ਼ੀਰੋ ਪੁਆਇੰਟ ਦੋ ਇਹਦਾ ਇੰਜਣ ਆਪਾਂ ਨੂੰ ਮਿਲ ਜੂਗਾ ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ, ਅਠੱਤਰ ਅੱਠ ਸੌ ਪਚਾਸੀ ਜ਼ੀਰੋ ਅਠਵੰਜਾ ਚਾਲੀ।
ਨੰਬਰ ਤੇ ਗੱਲ ਕਰ ਸਕਦੇ ਹੋ, ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਵੀਡੀਓ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਦੱਸ ਹੀ ਰਹੇ ਹਾਂ ਵੀਡੀਓ 'ਚ। ਤੇ ਘਰ ਜਿਹੜਾ ਆਪਾਂ ਲੈ ਕੇ ਪਹੁੰਚੇ ਉਹਦੀ ਵੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਗੱਡੀਆਂ ਕਿਵੇਂ ਦੀਆਂ ਲੱਗੀਆਂ ਤੁਹਾਨੂੰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ ਜੀ। ਜੇ ਤੁਹਾਨੂੰ ਗੱਡੀਆਂ ਪਸੰਦ ਆਈ ਜਾਂ ਵਧੀਆ ਲੱਗੀਆਂ ਤਾਂ ਜ਼ਰੂਰ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ ਜੀ। ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਓ ਜੀ ਵੱਧ ਤੋਂ ਵੱਧ ਜੀ। ਤੇ ਹੁਣ ਆਪਾਂ ਘਰ ਦੀ ਗੱਲ ਕਰਾਂਗੇ, ਜਿਹੜਾ ਘਰ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਸੀ। ਇੱਕ ਵਾਰੀ ਘਰ ਦੀ ਪਹਿਲਾਂ ਵੀਡੀਓ ਦੇਖੋ ਜੀ, ਪੂਰਾ ਵਧੀਆ ਘਰ ਹੈਗਾ ਤੇ ਰੇਟ ਵੀ ਪੂਰਾ ਵਧੀਆ ਹੈਗਾ। ਘਰ ਵੀ ਡਬਲ ਸਟੋਰੀ ਬਣਿਆ ਹੋਇਆ ਸੀ, ਉੱਪਰ ਵੀ ਥੱਲੇ ਵੀ। ਜੇ ਆਪਾਂ ਗੱਲ ਕਰੀਏ ਜਗ੍ਹਾ ਦੀ ਤਾਂ ਦੋ ਪੁਆਇੰਟ ਪੱਚੀ ਮਰਲੇ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਘਰ ਸਾਰਾ ਤਿਆਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। ਗਲੀ ਵਧੀਆ ਲੱਗਦੀ ਆ, ਘਰ ਵਧੀਆ ਜੀ, ਘਰ ਦਾ ਫਰੰਟ ਵਧੀਆ ਹੈਗਾ, ਕਮਰੇ ਵਧੀਆ ਬਣੇ ਹੋਏ ਨੇ, ਹਰ ਇੱਕ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੁੱਲ ਰੇਟ ਮਾਲਕ ਨੇ ਸਤਾਰਾਂ ਲੱਖ ਰੁਪਈਆ ਡਿਮਾਂਡ ਕੀਤੀ ਹੈ। ਇੱਕ ਸਤਾਰਾਂ ਲੱਖ ਰੁਪਈਆ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਵਧੀਆ ਸੋਹਣੀ ਕੋਠੀ ਹੈਗੀ, ਤੁਸੀਂ ਜਾਓਗੇ ਦੇਖੋਗੇ ਕੋਠੀ ਨੂੰ, ਤੁਹਾਨੂੰ ਕੋਠੀ ਇਹ ਪਸੰਦ ਆ ਜਾਊਗੀ ਨਾਲ ਦੀ ਨਾਲ ਹੀ। ਬਾਕੀ ਵੀਡੀਓ ਮਾਲਕ ਨੇ ਪੂਰੀ ਵਧੀਆ ਬਣਾ ਕੇ ਭੇਜੀ ਹੈ, ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਸਾਰਾ ਰੰਗ ਦਾ ਕੰਮ, ਸਾਰਾ ਟਾਈਲਾਂ ਦਾ ਕੰਮ, ਵਧੀਆ ਰਸੋਈ ਹੈ ਜੀ। ਉੱਪਰੋਂ ਵੀ ਸੋਹਣੀ ਹੈ ਕੋਠੀ, ਥੱਲੋਂ ਵੀ ਵਧੀਆ ਸੀ, ਕੰਮ ਟੋਟਲ ਵਧੀਆ ਆਪਾਂ ਨੂੰ ਮਿਲੂਗਾ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਕੋਠੀ ਇਹ ਪਸੰਦ ਆ ਜੂਗੀ, ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ। ਸਤਾਰਾਂ ਕੁ ਲੱਖ ਰੁਪਇਆ ਡਿਮਾਂਡ ਇੱਕ ਵਾਰੀ ਕੀਤੀ ਹੈ ਅਸੀਂ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਲਿਆ ਸੀ। ਦੋ ਰਸੋਈਆਂ ਆਪਾਂ ਨੂੰ ਮਿਲ ਜਾਣਗੀਆਂ, ਇੱਕ ਥੱਲੇ ਇੱਕ ਉੱਤੇ ਸੀ। ਵਧੀਆ ਕਮਰੇ ਦੇਖਣ ਨੂੰ ਮਿਲ ਜਾਣਗੇ, ਦੋ ਬਾਥਰੂਮ ਮਿਲ ਜਾਣਗੇ ਜੀ। ਤੇ ਮਾਲਕ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਸੰਤਾਲੀ ਜ਼ੀਰੋ ਪੰਤਾਲੀ ਛਿਆਸੀ। ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਆ, ਲਾਈਕ ਸ਼ੇਅਰ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਤੁਹਾਡੇ ਕੋਲ ਵੀ ਘਰ, kothi, ਮਕਾਨ, ਗੱਡੀ, ਮੋਟਰਸਾਈਕਲ, ਬੁਲਟ ਕੁਝ ਵੀ ਹੈ ਜੀ ਵੇਚਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਜੀ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆ ਕੁਝ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਐਡ ਆਪਾਂ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ kothi, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ। ਤੇ ਅਗਲੀ ਵੀਡੀਓ 'ਚ ਕੀ ਤੁਹਾਨੂੰ ਚਾਹੀਦਾ, ਕਿਹੜੇ ਏਰੀਆ 'ਚ ਚਾਹੀਦਾ, ਕਿੰਨੇ ਕੁ ਰੇਟ 'ਚ, ਦੱਸੋ ਜੀ ਕਮੈਂਟ ਕਰਕੇ, ਆਪਾਂ ਉਸ ਹਿਸਾਬ ਨਾਲ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਪਹੁੰਚ ਜਾਂਗੇ ਜੀ।